ਅੱਜ ਆਪਾਂ ਤੁਹਾਨੂੰ ਗੇਂਦ ਨਾਲ ਗੀਟੇ ਖੇਡਣ ਜਿਹੜੇ ਆ ਬਾਰੇ ਦੱਸਾਂਗੇ। ਵਿਰਾਸਤੀ ਜਿਹੜੀ ਖੇਡ ਆ, ਜਿਹੜੀ ਕੁੜੀਆਂ ਪਹਿਲਾਂ ਜਿਹੜੀ ਖੇਡਦੀਆਂ ਨੇ, ਹੁਣ ਅੱਜ ਕੱਲ੍ਹ ਘੱਟ ਖੇਡਦੀਆਂ, ਠੀਕ ਹੈ। ਹੁਣ ਕਹਿੰਦੇ ਕੀ ਝਾਰ ਵੀ ਹੁੰਦੇ ਆ ਤੇ ਪੰਜਵਾਂ ਕੀ ਗੇਂਦ ਜਾਂ ਆਪਾਂ ਗੀਟਾ ਵੀ ਲੈ ਸਕਦੇ, ਠੀਕ ਹੈ। ਉਹਨਾਂ ਵੀ ਕਰ ਸਕਦੇ ਆਪਾਂ। ਚਲੋ ਅੱਜ ਗੇਂਦ ਨਾਲ ਕਰਦੇ ਹਾਂ। ਗੇਂਦ ਨੂੰ ਇੱਦਾਂ ਉਛਾਲਾਂਗੇ, ਇਹਨੂੰ ਇੱਦਾਂ ਛੱਡਾਂਗੇ। ਪਹਿਲਾ ਸਟੈਪ ਕੀ ਆ? ਵਨ ਬਾਈ ਵਨ, ਇੱਕ ਇੱਕ ਕਰਕੇ ਇੱਕ ਹੱਥ ਨਾਲ ਆਪਾਂ ਗੇਮ ਰੱਖੀ ਆ ਵੀ ਇੱਕ ਹੱਥ ਨਾਲ ਇਹਨੂੰ ਖੇਡਣਾ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਫੇਰ ਦੋ ਦੋ ਜੁੱਟ ਬਣਾਉਣਾ, ਦੋ ਦੋ ਚੱਕਣੇ ਆ, ਠੀਕ ਹੈ। ਦੋ ਦੋ ਤੋਂ ਬਾਅਦ ਕੀ ਆ? ਦੋ ਦੋ ਤੋਂ ਬਾਅਦ ਆਪਾਂ ਕੀ ਕਰਾਂਗੇ ਇਹਨੂੰ ਫਿਰ ਤੀਜੀ ਵਾਰੀ ਆ ਜਾਣੀ ਇਹਦੀ ਤੀਜੀ, ਠੀਕ ਹੈ। ਜਿੱਦਾਂ ਮੈਂ ਇੱਦਾਂ ਹੋ ਗਿਆ ਸੀਗਾ, ਇਹਦਾ ਮਤਲਬ ਗੇਮ ਤੋਂ ਮੈਂ ਆਊਟ ਸੀਗਾ, ਠੀਕ ਹੈ। ਹੁਣ ਮੈਂ ਇਕੱਠੀਆਂ ਤਿੰਨੇ ਚੱਕਣੀਆਂ, ਚੱਕ ਹੋ ਗਈਆਂ ਨਾ, ਆ ਵੀ ਚੱਕ ਹੋ ਗਈ, ਠੀਕ ਹੈ। ਫਿਰ ਮੈਂ ਚਾਰ ਚੱਕਣੀਆਂ ਇਕੱਠੀਆਂ, ਚਾਰ ਚੱਕ ਲਈਆਂ, ਠੀਕ ਹੈ। ਚਾਰ ਚੱਕਣ ਤੋਂ ਬਾਅਦ ਕੀ ਆ? ਫਿਰ ਆ ਗਿਆ ਜੀ ਕੁੱਤਾ। ਇਹਨੂੰ ਕਹਿੰਦੇ ਆ ਜਦੋਂ ਇੱਦਾਂ ਇਹਦੇ ਵਿੱਚ ਕੀ ਆ, ਇਸ ਤਰੀਕੇ ਨਾਲ ਖਿੱਚਣਾ, ਠੀਕ ਹੈ। ਇਹਦਾ ਟੱਚ ਨਹੀਂ ਹੋਣਾ ਚਾਹੀਦਾ ਪਿੱਛੇ, ਠੀਕ ਹੈ, ਓਕੇ। ਫਿਰ ਇੱਕ ਦੂਜੇ ਦਾ ਟੱਕਰ ਨਹੀਂ ਹੋਣਾ ਚਾਹੀਦੀ, ਠੀਕ ਹੈ। ਇਸ ਤਰੀਕੇ ਨਾਲ ਕਰਕੇ ਇਹਨੂੰ ਇੱਦਾਂ ਕਰਕੇ, ਠੀਕ ਹੈ। ਇਹਨੂੰ ਕੀ ਹੈ, ਫਿਰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਠੀਕ ਹੈ। ਇਸ ਤੋਂ ਬਾਅਦ ਆ ਜਾਂਦੀ ਆ ਕੋਠੀ। ਉਹ ਦੇਖਣਾ ਇੱਕ ਦਿਨ ਹਿਲਾਉਣਾ ਨਹੀਂ, ਇੱਦਾਂ ਨਹੀਂ ਕਰਨਾ, ਠੀਕ ਹੈ। ਗੇਮ ਦੇ ਵਿੱਚ ਇਹਨੂੰ ਇੱਥੇ ਇੱਥੇ ਲੈ ਕੇ ਆਉਣਾ, ਜਿੱਥੇ ਮਰਜ਼ੀ ਪਹੁੰਚੇ ਉੱਥੋਂ ਹੀ ਖਿੱਚ ਕੇ ਲਿਆਉਣੀ ਆ ਇਹ, ਠੀਕ ਹੈ। ਇਹਨੂੰ ਇੱਥੇ ਬੰਦ ਕਰਨਾ ਕੋਠੀ ਦੇ ਵਿੱਚ, ਇਹਨੂੰ ਕਹਿੰਦੇ ਆ, ਠੀਕ ਹੈ। ਫਿਰ ਇਹਨੂੰ ਚੱਕ ਲੈਣਾ। ਇਸ ਤੋਂ ਬਾਅਦ ਕੀ ਹੁੰਦਾ? ਝੋਲੀ, ਠੀਕ ਹੈ। ਆਹ ਹੁਣ ਇਕੱਠੀਆਂ ਹੋ ਗਈਆਂ, ਇਹ ਜਾਣੀ ਕਿ ਇੱਕ ਦੂਜੇ ਤੋਂ ਕੀ ਹਿੱਲਣੀਆਂ ਨਹੀਂ ਚਾਹੀਦੀਆਂ, ਇਕੱਲੀ ਕਰਕੇ ਚੱਕਣੀ ਆਪਾਂ, ਠੀਕ ਹੈ। ਜੇ ਹਿੱਲ ਗਏ ਮਤਲਬ ਕਿ ਸਾਡੀ ਗੇਮ ਕੀ ਆ, ਉਹ ਖਤਮ ਹੋ ਜਾਂਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜੇ ਆ ਗੇਂਦ ਦੇ ਨਾਲ ਕੀ ਕਹਿ ਸਕਦੇ ਆਪਾਂ, ਕੀ ਕਹਿੰਦੇ ਆ, ਕਿਹੜੀ ਗੱਲ ਕੀਤੀ ਆਪਾਂ? ਗੀਟੇ, ਗੀਟੇ ਆਪਾਂ ਖੇਡ ਸਕਦੇ।